ਚੱਲ ਕੁੜੀ ਨੂੰ ਫੋਨ ਕਰ ਹੀ ਲੈਨੀ ਆ, ਨਾਲੇ ਪੁੱਛ ਲੈਨੀ ਆ ਵੀ ਪੁੱਤ ਸੂਟ ਲਿਆਵਾਂ ਤੇਰਾ ਨਾਲ, ਸਸਤਾ ਤੇ ਮੈਨੂੰ ਖੜਨਾ ਹੀ ਪੈਣਾ ਵਾ। ਚੱਲ ਕੋਈ ਨਹੀਂ, ਨਾਲੇ ਕਹੂੰਗੀ ਵੀ ਪੁੱਤ ਤੂੰ ਤਿਆਰ ਹੋ ਜਾ, ਦੋ ਚਾਰ ਦਿਨ ਆਪਾਂ ਤੈਨੂੰ ਲੈਣ ਆਉਣਾ ਵਾ, ਨਾਲੇ ਆਪਣੀ ਸੱਸ ਨੂੰ ਪੁੱਛ ਲੂਗੀ। ਚੱਲ ਮਨਾ ਕਰ ਹੀ ਲੈ ਆਪਣੀ ਧੀ ਨੂੰ ਫੋਨ। ਹੈਲੋ, ਸਤਿ ਸ੍ਰੀ ਅਕਾਲ।
ਮੰਮੀ, ਹੋਰ ਸੁਣਾਓ, ਕੀ ਹਾਲ ਜੇ?
ਪੁੱਤ ਹਾਲ ਤੇ ਠੀਕ ਵਾ ਸਾਡਾ, ਤੂੰ ਆਪਣਾ ਹਾਲ ਸੁਣਾ ਮੇਰੀ ਧੀ, ਠੀਕ ਠਾਕ ਵਾ ਨਾ ਸਭ?
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਦੱਸੋ?
ਪੁੱਤ ਵਧੀਆ ਵਾ, ਪ੍ਰਾਹੁਣਾ ਠੀਕ ਵਾ?
ਹਾਂਜੀ ਹਾਂਜੀ।
ਤੇਰਾ ਸੱਸ ਸਹੁਰਾ?
ਸਾਰੇ ਠੀਕ ਆ ਮੰਮੀ।
ਅੱਛਾ, ਤੇ ਮੈਂ ਪੁੱਤ ਫੋਨ ਤਾਂ ਕੀਤਾ ਸੀਗਾ ਅਸੀਂ ਨਾ ਤੈਨੂੰ ਲੈਣ ਆਉਣਾ ਵਾ ਹੁਣ।
ਹਾਂਜੀ ਹਾਂਜੀ। ਠੀਕ ਆ ਠੀਕ ਆ, ਸੱਚੀ ਮੰਮੀ?
ਆਹੋ, ਤੇ ਤੇਰੇ ਪਿਓ ਨਾਲ ਮੈਂ ਕੀਤੀ ਸਲਾਹ ਤੇ ਅਸੀਂ ਕਿਹਾ ਵੀ ਚੱਲ ਲਿਆਈਏ ਆਪਣੀ ਧੀ ਨੂੰ ਦੋ ਦਿਨ, ਨਾਲੇ ਆਪਾਂ ਪੁੱਤ ਵਿਆਹ ਤੋਂ ਬਾਅਦ ਆਏ ਨੀਗੇ ਤੁਹਾਡੇ ਘਰ।
ਠੀਕ ਆ। ਹਾਂਜੀ ਹਾਂਜੀ, ਕਦੋਂ ਆਓਗੇ ਫਿਰ?
ਪੁੱਤ ਸਾਡੀ ਕੱਲ ਦੀ ਸਲਾਹ ਬਣੀ ਆ।
ਠੀਕ ਆ ਠੀਕ ਆ, ਆਹ ਤੇ ਬੜੀ ਵਧੀਆ ਤੁਸੀਂ ਮੈਨੂੰ ਦੱਸਿਆ।
ਆਹੋ, ਤੇ ਆਪਣੀ ਸੱਸ ਨੂੰ ਦੱਸਦੀ ਵੀ ਅਸੀਂ ਕੱਲ ਲੈਣ ਆਉਣਾ ਵਾ, ਚੰਗਾ?
ਠੀਕ ਆ ਠੀਕ ਆ ਮੰਮੀ, ਕੋਈ ਨਹੀਂ, ਮੈਂ ਦੱਸ ਦੂੰਗੀ।
ਤੇ ਮੇਰੀ ਗੱਲ ਸੁਣ ਪੁੱਤ।
ਹਾਂਜੀ ਹਾਂਜੀ।
ਤੇ ਕੱਪੜੇ ਲੀੜੇ ਦਾ ਕਿੱਦਾਂ ਕਰੀਏ ਹੁਣ ਫਿਰ?
ਨਹੀਂ ਮੰਮੀ, ਕੱਪੜਾ ਲੀੜਾ ਕੋਈ ਨਾ ਲਿਆਇਓ, ਮੰਮੀ ਨੇ ਵੀ ਕਿਹਾ ਸੀ ਵੀ ਉਹਨਾਂ ਨੂੰ ਕਿਹਾ ਬਹੁਤੀ ਖੇਚਲ ਕਰਨ ਦੀ ਲੋੜ ਨਹੀਂ ਹੈਗੀ।
ਨਹੀਂ, ਮੇਰੀ ਗੱਲ
ਨਾਲੇ ਮੰਮੀ ਤੁਸੀਂ ਦਿੱਤੇ ਹੀ ਜਦੋਂ ਅਸੀਂ ਗਏ ਆ।
ਪੁੱਤ ਉਹ ਵੀ ਬਣਦੇ ਹੀ, ਧੀਆਂ ਵਾਲਿਆਂ ਦਾ ਬਣਦੇ ਹੀ ਹੁੰਦੇ ਆ।
ਮੰਮੀ ਨਹੀਂ, ਜੇ ਬਹੁਤੀ ਗੱਲ ਆ ਤੇ ਤੁਸੀਂ ਸੈਰਸ ਨੂੰ ਪਿਆਰ ਦੇ ਜਿਓ, ਪਰ ਲੀੜਾ ਕੱਪੜਾ ਨਾ ਲੈ ਕੇ ਆਇਓ ਹੁਣ।
ਪੁੱਤ ਤੇਰੀ ਸੱਸ ਗੱਲਾਂ ਨਾ ਕਰੇ ਮੁੜ ਕੇ ਜੇ ਮੈਂ ਨਾ ਲੈ ਕੇ ਆਈ।
ਮੰਮੀ ਨਹੀਂ ਗੱਲਾਂ ਕਰਦੇ, ਉਹਨਾਂ ਨੇ ਕਿਹਾ ਵਾ, ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਕਾਹਤੋਂ ਲੈਂਦੇ ਜੇ?
ਟੈਨਸ਼ਨ ਤੇ ਪੁੱਤ ਫਿਰ ਹੁੰਦੀ ਆ।
ਮੰਮੀ ਤੁਸੀਂ ਜਿੱਦਣ ਅਸੀਂ ਗਏ ਆ, ਤੁਸੀਂ ਸਾਰਿਆਂ ਨੂੰ ਲੀੜਾ ਕੱਪੜਾ ਦਿੱਤਾ ਹੀ ਆ, ਹੁਣ ਬਾਕੀ ਰਹਿ ਗਿਆ ਕੋਈ ਦੇਣਾ?
ਪੁੱਤ ਮੈਨੂੰ ਹੁਣ ਨਾ ਸਮਝ ਨੀ ਗੀ ਆਉਂਦੀ ਵੀ ਇਹ ਨਾ ਹੋਵੇ ਤੇਰੀ ਸੱਸ ਮੁੜ
ਮੰਮੀ ਤੁਸੀਂ ਐਵੇਂ ਨਾ ਸੋਚਦੇ ਰਿਹਾ ਕਰੋ ਏਦਾਂ, ਆਪਣੇ ਆਪ ਨੂੰ ਤੰਗੀ ਦੇ ਕੇ ਤੁਸੀਂ ਫੇਰ ਕੱਪੜਾ ਲੀੜਾ ਲਿਆਉਣਾ ਤੇ ਕੀ ਫਾਇਦਾ ਆ ਇਹੋ ਜਿਹੇ ਕੱਪੜੇ ਲੀੜੇ ਪਾਉਣ ਦਾ ਫਿਰ ਮੈਨੂੰ।
ਸੱਸਾਂ ਦਾ ਪਤਾ ਹੀ ਆ ਨਾ। ਨਹੀਂ ਪੁੱਤ, ਮੇਰਾ ਪਤਾ ਕੀ ਇਰਾਦਾ ਵਾ, ਤੇਰੀ ਸੱਸ ਦਾ ਤੇ ਤੇਰੇ ਸਹੁਰੇ ਦਾ ਸੂਟ ਲੈ ਆਵਾਂ ਤੇ ਨਾਲ ਪ੍ਰਾਹੁਣੇ ਦਾ ਤੇ ਨਾਲੇ ਤੇਰੇ ਦੇਰ ਦਾ ਲੈ ਆਵਾਂ।
ਮੰਮੀ ਨਹੀਂ, ਤੁਹਾਨੂੰ ਮੈਂ ਕਿਹਾ ਨਾ ਵੀ ਨਹੀਂ ਲਿਆਉਣੇ ਹੈਗੇ ਤੇ ਫਿਰ ਤੁਸੀਂ ਕਿਉਂ ਏਦਾਂ ਕਰੀ ਜਾਂਦੇ ਜੇ?
ਚੱਲ ਫਿਰ ਮੈਂ ਏਦਾਂ ਕਰੂੰਗੀ ਵੀ ਪ੍ਰਾਹੁਣੇ ਨੂੰ ਵੀ ਪਿਆਰ ਦੇ ਆਊਂਗੀ ਤੇ ਤੇਰੇ ਦੇਰ ਨੂੰ ਵੀ ਪਿਆਰ ਦੇ ਜਾਊਂਗੀ।
ਹਾਂਜੀ ਹਾਂਜੀ, ਠੀਕ ਆ।
ਏਦਾਂ ਕਰ ਲਾਂ ਫਿਰ ਮੈਂ?
ਹਾਂ, ਏਦਾਂ ਕਰ ਲਓ।
ਚੱਲ ਖਾਣ ਪੀਣ ਵਾਸਤੇ ਸਮਾਨ ਲੈ ਆਉਂਗੀ ਫਿਰ ਮੈਂ, ਹੈਂ।
ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ ਮੰਮੀ।
ਪੁੱਤ ਟੈਨਸ਼ਨ ਤੇ ਹੁੰਦੀ ਆ ਫਿਰ, ਧੀ ਆ ਤੂੰ ਸਾਡੀ, ਹੈਂ। ਅਸੀਂ ਇਹ ਥੋੜੀ ਚਾਹੁਣਾ ਵਾ ਆਹੋ ਵੀ ਤੇਰਾ ਨੱਕ ਨੀਵਾਂ ਹੋਵੇ, ਅਸੀਂ ਤੇ ਆਨੇ ਸਾਡੀ ਧੀ ਦੀ ਸ਼ੋਭਾ ਹੋਵੇ।
ਉਹ ਤੇ ਮੈਨੂੰ ਪਤਾ ਆ। ਤੇ ਮੰਮੀ ਸੋਭਾ ਮੇਰੀ ਤੁਹਾਡੇ ਨਾਲ ਹੀ ਆ।
ਚੱਲ ਕੋਈ ਨੀ ਪੁੱਤ, ਧੀਆਂ ਵਾਲੇ ਧੀਆਂ ਵਾਲਿਆਂ ਨੇ ਸਦਾ ਹੀ ਦੇਣਾ ਹੁੰਦਾ ਵਾ, ਹੈਂ।
ਮੰਮੀ ਏਦਾਂ ਕਿਉਂ ਹੁੰਦਾ ਵੀ ਧੀਆਂ ਵਾਲਿਆਂ ਨੇ ਕਿਉਂ ਦੇਣਾ ਹੁੰਦਾ ਵਾ? ਜਦੋਂ ਇਹ ਸਭ ਕੁਛ ਹੈਗਾ ਤੇ ਫਿਰ ਦੇਣ ਦੀ ਕੀ ਲੋੜ ਆ?
ਚੱਲ ਪੁੱਤ, ਰੀਤ ਬਣੀ ਆ ਪੁੱਤ, ਰੀਤ ਨਿਭਾਉਣੀ ਪੈਂਦੀ ਆ।
ਮੰਮੀ ਤੁਸੀਂ ਐਵੇਂ ਏਦਾਂ ਨਾ ਕਰਿਆ ਕਰੋ, ਫਿਰ ਮੈਨੂੰ ਪਤਾ ਕਿੰਨੀ ਟੈਨਸ਼ਨ ਲੱਗਦੀ ਆ ਵੀ ਤੁਸੀਂ ਪਤਾ ਨਹੀਂ ਕਿੱਥੋਂ ਪੈਸੇ ਲੈ ਕੇ ਕੀ ਕਰਦੇ ਹੋਵੋਗੇ।
ਚੱਲ ਚੱਲ ਹਾਏ ਹਾਏ, ਤੂੰ ਨਾ ਟੈਨਸ਼ਨ ਲਿਆ ਕਰ ਮੇਰੀ ਧੀ, ਤੇ ਹੁਣ ਆਹ ਕੱਲ ਪੱਕਾ ਆਉਣਾ ਹੀ ਉਹ, ਤੇ ਆਪਣੀ ਸੱਸ ਨੂੰ ਦੱਸਦੀ ਚੰਗਾ, ਫੇਰ ਆਖੂਗੀ ਤੂੰ ਦੱਸਿਆ ਨਹੀਂ।
ਹਾਂ ਹਾਂ, ਮੈਂ ਦੱਸ ਦੂੰਗੀ। ਤੇ ਲਿਆਇਓ ਕੁਛ ਨਾ, ਮੈਂ ਤੁਹਾਨੂੰ ਦੱਸਤਾ ਜੇ ਪਹਿਲਾਂ ਹੀ।
ਆਹੋ, ਚੱਲ ਨਹੀਂ ਲਿਆਉਂਦੀ ਫਿਰ ਮੈਂ ਪਿਆਰ ਹੀ ਦੇ ਦੂੰਗੀ।
ਹਾਂ ਠੀਕ ਆ, ਚਲੋ ਠੀਕ ਆ, ਧਿਆਨ ਰੱਖਿਓ ਆਪਣਾ।
ਹਾਂ ਚੱਲ ਠੀਕ ਆ। ਹਾਂ ਚੰਗਾ ਪੁੱਤ, ਚੰਗਾ ਫਿਰ, ਸਤਿ ਸ੍ਰੀ ਅਕਾਲ।
ਹਾਂ ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਹਾਏ, ਮੈਨੂੰ ਖੁਸ਼ੀ ਤੇ ਬੜੀ ਹੋਣ ਡਈ ਆ ਵੀ ਮੰਮੀ ਉਹਨਾਂ ਨੇ ਮੈਨੂੰ ਲੈਣ ਆਉਣਾ ਆ, ਪਰ ਮੈਂ ਮੰਮੀ ਨੂੰ ਕਿੱਦਾਂ ਦੱਸਾਂ ਵੀ ਤੁਸੀਂ ਜਿਹੜੇ ਪਹਿਲਾਂ ਕੱਪੜੇ ਦਿੱਤੇ ਆ ਉਹ ਤੇ ਇਹਨਾਂ ਦੇ ਕਿਸੇ ਦੇ ਨੱਕ ਤੇ ਨਹੀਂ ਚੜੇ, ਤੇ ਮੰਮੀ ਫੇਰ ਕਹਿਣ ਡੇ ਮੈਂ ਕੱਪੜੇ ਲੈ ਕੇ ਆਵਾਂ। ਮੈਂ ਮੰਮੀ ਨੂੰ ਦੱਸ ਕੇ ਉਹਨਾਂ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ, ਇਸੇ ਕਰਕੇ ਮੈਂ ਤਾਂ ਹੀ ਮੰਮੀ ਨੂੰ ਕਿਹਾ ਵੀ ਹੁਣ ਕੋਈ ਕੱਪੜਾ ਨਾ ਲੈ ਕੇ ਆਇਓ। ਚੱਲ ਹੁਣ ਮੈਂ ਮੰਮੀ ਨੂੰ ਦੱਸ ਦਿੰਨੀ ਆ ਵੀ ਮੰਮੀ ਉਹਨਾਂ ਨੇ ਕੱਲ ਆਉਣਾ ਆ।
ਵੇਖਾਂ ਧੀ ਨੂੰ ਕਿੰਨਾ ਫਿਕਰ ਵਾ। ਮੰਮੀ ਤੁਸੀਂ ਖਰਚਾ ਨਾ ਕਰਿਓ, ਕੋਈ ਗੱਲ ਨਹੀਂ, ਧੀਆਂ ਧੀਆਂ ਹੀ ਹੁੰਦੀਆਂ ਵਾ ਨਾ ਫਿਰ ਵੀ, ਪਰ ਜਿਹੜੇ ਮਾਂ ਪਿਓ ਦੇ ਫਰਜ਼ਾਂ ਨਿਭਾਉਣੇ ਪੈਂਦੇ, ਕੀ ਕਰਨਾ ਵਾ। ਚੱਲ ਕੋਈ ਨਹੀਂ, ਕਰਦੀ ਇਹਦੇ ਪਿਓ ਨਾਲ ਸਲਾਹ।
ਮੇਰੀ ਗੱਲ ਸੁਣ, ਹੋਈ ਦਲਜੀਤ ਨਾਲ ਗੱਲ ਕੋਈ ਕਿ ਨਹੀਂ?
ਆ ਦਲਜੀਤ ਨਾਲ ਫੋਨ ਕਰਕੇ ਹਟੀ ਆ ਹੁਣੇ ਕਿ।
ਅੱਛਾ, ਤੈਨੂੰ ਪੁੱਛਣਾ ਸੀ ਵੀ ਕੀ ਚਾਹੀਦਾ।
ਚਾਹੀਦਾ ਕੀ ਹੈ, ਮੈਨੂੰ ਆਂਦੀ ਮੰਮੀ ਕਿਸੇ ਦਾ ਕੱਪੜਾ ਨਾ ਆਵੇ, ਕਿਸੇ ਦਾ ਸੂਟ ਨਹੀਂ ਆਉਣਾ।
ਅੱਛਾ। ਹੂੰ।
ਆਂਦੀ ਸੀ ਵੀ ਤੁਸੀਂ ਸੈਰਸ ਨੂੰ ਵੀ ਪਿਆਰ ਦੇ ਜਿਓ ਤੇ ਪ੍ਰਾਹੁਣੇ ਨੂੰ ਵੀ ਪਿਆਰ ਦੇ ਜਿਓ।
ਠੀਕ ਆ।
ਆਂਦੀ ਕੱਪੜਾ ਲੀੜਾ ਰਹਿਣ ਦੋ, ਹੁਣ ਨਹੀਂ ਆਂਦੀ ਮੇਰੀ ਸੱਸ ਆਂਦੀ ਸੀ ਵੀ ਨਾ ਲਿਆਉਣਾ।
ਓਏ ਆਖੀ ਮੈਨੂੰ ਇਹੋ ਹੀ ਗੱਲ ਸੀ ਨਾ, ਮੈਂ ਕਿਹਾ ਸੱਸ ਉਹਦੀ ਨਾਲ ਆਖੇ ਵੀ ਲਿਆਂਦਾ ਕੱਖ ਨਹੀਂ ਫੇਰ।
ਪਰ ਜਦੋਂ ਉਹਦੀ ਸੱਸ ਹੀ ਕਹਿਣ ਡਈ ਆ ਵੀ ਨਾ ਕੱਪੜਾ ਲੀੜਾ ਲਿਆਇਓ ਹਨਾ, ਤੇ ਫਿਰ ਰਹਿਣ ਦਿੰਨੇ ਆ।
ਹੂੰ ਹੂੰ।
ਕੱਪੜਾ ਲੀੜਾ ਕਿਸੇ ਦੇ ਪਸੰਦ ਆਉਂਦਾ, ਕਿਸੇ ਦੇ ਨਹੀਂ ਆਉਂਦਾ।
ਹੈਂ।
ਏਦਾਂ ਕਰੂੰਗੀ, 1000 ਰੁਪਈਆ ਦੇ ਆਉਂਗੀ ਸੈਰਸ ਨੂੰ ਤੇ 1000 ਦੇ ਆਉਂਗੀ ਮੁੰਡੇ ਨੂੰ, ਆਪੇ ਲੈ ਲੈਣਗੇ, ਹੈ ਕਿ ਨਹੀਂ?
ਹੂੰ। ਚਲ ਆ ਵੀ ਚੰਗਾ ਹੀ ਆਪਣੀ ਮਨਪਸੰਦ ਦੇ ਲੈ ਲੈਣਗੇ ਹਨਾ।
ਆਪ ਆ ਤੇ ਬਾਕੀ ਫਰੂਟ ਫਰਾਟ ਲੈ ਜਾਂਗੇ ਜਾਣ ਲੱਗੇ, ਹੈ।
ਆਹੋ। ਹੂੰ ਹੂੰ।
ਓਦਾਂ ਧੀ ਸਾਡੀ ਬੜੀ ਚੰਗੀ, ਬੜਾ ਹੀ ਸੋਚਦੀ ਸਾਡੇ ਬਾਰੇ।
ਉਹ ਚੱਲ ਇਸ ਤਰ੍ਹਾਂ ਹੀ ਆ, ਮਹਾਰਾਜ ਸੱਚੇ ਪਾਤਸ਼ਾਹ ਵੀ ਜਿਉਂ ਦੀ ਸਾਡੇ ਘਰ ਹੋਈ ਆ, ਕਿਸੇ ਚੀਜ਼ ਦੀ ਕਮੀ ਤੇ ਆਈ ਨਹੀਂ। ਤੇ ਆ ਜਾ ਕੇ ਇਹਦੇ ਵਿਆਹ ਦੀ ਹੀ, ਇਹਦੇ ਵਿਆਹ ਦੀ ਹੀ ਸਾਨੂੰ ਬੜੀ ਟੈਨਸ਼ਨ ਕਿ ਵੀ ਮਹਾਰਾਜ ਨੇ ਚੰਗਾ ਭਲਾ ਨੂੰ ਘਰ ਬਖਸ਼ਦਾ ਵੇਖ ਲਾ।
ਚੱਲ ਕੋਈ ਨੀ, ਉਹਦੇ ਕਰਮ ਉਹਦੇ ਨਾਲ।
ਹੈਂ।
ਹਾਂ ਸਹੀ ਗੱਲ ਵਾ, ਸੌਖੇ ਘਰ ਚਲ ਗਈ ਆ।
ਤੇ ਕੋਈ ਸਿਆਣੇ ਐਵੇਂ ਆਂਦੇ ਹੁੰਦੇ ਆ ਵੀ ਕਿਸੇ ਦੀ ਕਿਸਮਤ ਨਾਲ ਕੋਈ ਰਲਿਆ ਹੁੰਦਾ ਵਾ।
ਤੇ ਮੁੰਡਾ ਜਿਹੜਾ ਵਾ ਕਿਤੇ ਰੱਬ ਦੇ ਨਾਂ ਵਾਲਾ ਏਡਾ ਚੰਗਾ ਮਿਲ ਗਿਆ, ਹੋਰ ਸਾਨੂੰ ਕੀ ਚਾਹੀਦਾ ਵਾ।
ਉਹੋ ਤੇ ਗੱਲ ਵਾ, ਨਾ ਖਾਂਦਾ ਨਾ ਪੀਂਦਾ।
ਆਹੋ ਤੇ
ਹੈਂ, ਅੱਜ ਕੱਲ੍ਹ ਲੋਕਾਂ 'ਚ ਵੀ ਐਬ ਵਾ ਤੇ ਲੋਕੀ ਗੱਲਾਂ ਨੱਕ ਚੜਾ ਚੜਾ ਕਰਦੇ ਆ, ਐਉਂ ਆ ਤੇ ਜਿਉਂ ਆ ਤੇ ਉਹ ਆ ਤੇ ਇਹ ਆ।
ਵਾਕਿਆ ਸਹੀ ਗੱਲ ਆ।
ਹੈਂ।
ਮੇਰੀ ਗੱਲ ਸੁਣੋ, ਹੁਣ ਗੱਲਾਂ 'ਚ ਨਾ ਪਾਓ ਤੇ ਤਿਆਰੀ ਤੁਰੀ ਵੀ ਕਰਨੀ ਸਵੇਰੇ ਜਾਣ ਦੀ। ਏਦਾਂ ਕਰੋ, ਤੁਸੀਂ ਜਾ ਕੇ ਤੇ ਪਹਿਲਾਂ ਮੋਟਰਸਾਈਕਲ ਤੇ ਮੰਗ ਕੇ ਆਓ, ਭਲਾ ਮਿਲਦਾ ਵਾ ਕਿ ਨਹੀਂ, ਹੈਂ?
ਆਹੋ, ਉਹ ਕਰਕੇ ਗੱਲ ਤੇਰੀ ਠੀਕ ਆ।
ਫਿਰ ਹੋਰ ਕੋ ਵੇਖਾਂਗੇ ਮੁੜ ਕੇ, ਜਾਂ ਫਿਰ ਮੰਗ ਆਓ।
ਚੱਲ ਮੈਂ ਨਾ ਸਹੀ ਨੇ ਜਾਣਾ ਫਿਰ ਉਧਰੋਂ ਹੈ।
ਆਹ ਜਾਓ ਭਲਾ, ਆਹ
ਆਹੋ, ਤੇ ਜੇ ਚੱਲ ਮੋਟਰਸਾਈਕਲ ਮਿਲ ਜੇ ਤੇ ਫਿਰ ਤੇ ਆਪਣੇ ਚੱਲ ਜਾਂਗੇ ਚੁੱਪ ਕਰਕੇ।
ਫਿਰ ਮੋਟਰਸਾਈਕਲ ਚੱਲ ਜਾਂਗੇ ਆਰਾਮ ਨਾਲ। ਜਾਓ ਫਿਰ, ਮੈਂ ਕੱਪੜੇ ਕੁੱਪੜੇ ਵੇਖਨੀ ਸਵੇਰੇ ਪਾ ਕੇ ਜਾਣੇ ਆ।
ਠੀਕ ਆ, ਠੀਕ।
ਕਿੱਡਾ ਚਾਅ ਵਾ ਮੈਨੂੰ ਧੀ ਦੇ ਘਰ ਜਾਣ ਦਾ, ਪਹਿਲੀ ਵਾਰੀ ਆਪਣੀ ਧੀ ਦਾ ਘਰ ਵੇਖਣਾ ਵਾ। ਚੱਲ ਸ਼ੁਕਰ ਆ ਮਾਲਕਾ, ਹਰ ਇੱਕ ਦੀ ਧੀ ਭੈਣ ਸੌਖੀ ਰਵੇ ਆਪਣੇ ਘਰ, ਕਿਸੇ ਚੀਜ਼ ਦੀ ਕਮੀ ਨਾ ਆਵੇ ਧੀਆਂ ਨੂੰ।
ਮੰਮੀ ਜੀ ਸੁੱਤੇ ਜੇ?
ਨਹੀਂ ਸੌਣਾ ਕੀ ਮੈਂ, ਮੇਰਾ ਸਿਰ ਬੜਾ ਦੁਖਣ ਡਿਆ ਸੀਗਾ।
ਠੀਕ ਆ ਠੀਕ ਆ, ਚਾਹ ਬਣਾ ਦਾਂ?
ਹਾਂ ਆਹੋ, ਚਾਹ ਬਣਾ ਦੀ ਘੁੱਟ ਕੁ ਠਹਿਰ ਕੇ, ਪਤਾ ਨਹੀਂ ਕੀ ਹੋਇਆ ਵਾ।
ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ, ਦੱਸ।
ਮੰਮੀ ਦਾ ਫੋਨ ਆਇਆ ਸੀ ਤੇ ਮੰਮੀ ਕਹਿੰਦੇ ਆਪਾਂ ਨਾ ਸਵੇਰੇ ਲੈਣ ਆਉਣਾ ਆ।
ਮੰਮੀ ਦਾ ਫੋਨ, ਸਵੇਰੇ ਲੈਣ ਆਉਣਾ ਵਾ?
ਹਾਂਜੀ।
ਦੱਸ, ਅਜੇ ਤਾਂ ਉਦਣ ਮਿਲ ਕੇ ਆਏ ਅਸੀਂ ਤੇ ਹੁਣ ਲੈਣ ਵੀ ਆ ਜਾਣਾ ਵਾ। ਇਹ ਹੂਟੇ ਮਾਟੇ ਕਦੋਂ ਮੁੱਕਣੇ ਆ?
ਮੰਮੀ ਉਹ ਕਹਿੰਦੇ ਵੀ ਰਸਮ ਹੁੰਦੀ ਆ ਤੇ ਕਰਨੀ ਪੈਣੀ ਆ।
ਆਹ ਰਸਮ ਹੁੰਦੀ ਇੱਥੇ, ਕਰਨੀ ਪੈਣੀ ਆ। ਅਜੇ ਤੇ ਹੁਣ ਆਏ ਹੋ ਕੇ ਤੇ ਹੁਣ ਫੇਰ ਤੁਰ ਪੈਣਾ ਵਾ। ਚੱਲ ਰਸਮ ਵਾ ਤੇ ਫਿਰ ਕਰਨੀ ਪੈਣੀ, ਜੇ ਕਿਹਾ ਵਾ ਲੈਣ ਆਉਣਾ ਵਾ। ਆਜੋ ਕਹਿ ਫਿਰ, ਕੀ ਕਰਨਾ ਵਾ। ਤੇ ਕਿੱਦਣ ਕਹਿੰਦੇ ਆਉਣਾ?
ਸਵੇਰੇ।
ਅੱਛਾ, ਸਵੇਰੇ ਆਉਣਾ ਵਾ?
ਹਾਂਜੀ।
ਠੀਕ ਵਾ। ਤੇ ਗੱਲ ਸੁਣ ਮੇਰੀ, ਉਹ ਵਿਹੜੇ ਵਿੱਚ ਗੋੜੇ ਗੋੜੇ ਗੰਦ ਪਿਆ ਵਾ, ਹੈਂ, ਪੱਤੇ ਖਿਲਰੇ ਕਿਤੇ। ਤੇ ਐਦਾਂ ਕਰ ਮੇਰੀ ਧੀ, ਪਹਿਲਾਂ ਨਾ ਵਿਹੜਾ ਸਾਫ਼ ਕਰ।
ਮੈਂ ਕਰ ਆਉਂਦੀ।
ਹੈਂ, ਤੇ ਉੱਥੋਂ ਪੱਤੇ ਪੁੱਤੇ ਹੂੰਝ, ਕਿਉਂਕਿ ਸਵੇਰੇ ਤੇ ਹੋਰ ਬਥੇਰੇ ਕੰਮ ਹੋਣੇ ਆ।
ਹਾਂਜੀ।
ਤੇ ਫਿਰ ਉਹ ਨਹੀਂ ਹੋਣੀ ਸਫਾਈ।
ਮੈਂ ਕਰ ਆਉਂਦੀ ਕੋਈ।
ਉਹ ਕੰਮ ਵਾਲੀ ਵੀ ਨਹੀਂ ਆਈ ਤੇ ਮੇਰਾ ਤੇ ਆਪ ਬੜਾ ਸਿਰ ਦੁਖਣ ਲੱਗ ਪਿਆ, ਨਹੀਂ ਤੇ ਮੈਂ ਹੀ ਝਾੜੂ ਲਾ ਦਿੰਦੀ, ਮੈਂ ਕਿਹੜਾ ਕਦੀ ਲਾਇਆ ਨਹੀਂ ਆ।
ਕੋਈ ਨੀ, ਮੈਂ ਲਾ ਆਉਂਦੀ।
ਤੇ ਉਹ ਮੇਰੀ ਧੀ ਪਹਿਲਾਂ ਸਫਾਈ ਕਰ ਲਈ, ਚੰਗਾ?
ਠੀਕ ਠੀਕ।
ਆਹੋ, ਤੇ ਚੱਲ ਜਿੱਦਾਂ ਮਰਜ਼ੀ ਉੱਥੇ ਗੰਦ ਸੀ, ਪਰ ਆਪਣੇ ਘਰ ਥੋੜੀ ਹੁਣ ਗੰਦ ਪਾ ਲੈਣਾ ਉਹਨਾਂ ਵਾਲੇ ਵੇਖ ਕੇ। ਤੇ ਦੂਜੀ ਗੱਲ ਇਹ ਸੁਣ ਮੇਰੀ, ਉਹਨਾਂ ਨੂੰ ਕਹੀਂ ਵੀ ਆ ਨਾ ਹੁਣ ਆਉਣਾ ਵਾ, ਰਸਮ ਵਾ, ਤੇ ਆਹ ਸੂਟੜੀਆਂ ਨੂੰ ਚੁੱਕੀ ਲਿਆਉਣ ਫੇਰ, ਚੰਗਾ?
ਠੀਕ।
ਆਹ ਸਵਾਉਣੇ ਤੇ ਹੈ ਨਹੀਂ ਆ, ਤੇ ਐਵੇਂ ਪੇਟੀਆਂ ਸੁੱਟ ਸੁੱਟ ਕੇ ਕੀ ਕਰਨੇ ਮੈਂ, ਉਹ ਕਿਸੇ ਨੂੰ ਦੇਣ ਨੂੰ ਜੀ ਨਹੀਂ ਕਰਦਾ। ਤੇ ਚੱਲ ਜੇ ਦੇਣਾ ਹੋਊ ਤੇ ਪਿਆਰ ਪਿਊਰ ਦੇ ਜਾਣਗੇ ਨਿਆਣਿਆਂ ਨੂੰ, ਠੀਕ ਵਾ ਨਾ?
ਠੀਕ।
ਆਹੋ, ਤੇ ਉਹਨਾਂ ਨੂੰ ਚੇਤੇ ਨਾਲ ਕਹਿ ਦੀਂ ਫੋਨ ਤੇ।
ਹਾਂਜੀ ਹਾਂਜੀ।
ਆਹੋ, ਤੇ ਚੱਲ ਨਿਬੇੜ ਲਾ ਆਪਣਾ ਕੰਮ ਫਿਰ।
ਚਲੋ ਠੀਕ।
ਹੈਂ? ਆਹ। ਆਉਣਾ ਮੰਮੀ ਹੁਣਾਂ ਲੈਣ, ਇਹ ਪਤਾ ਨਹੀਂ ਕਦੋਂ ਕੰਮ ਮੁੱਕਣੇ ਆ ਸਾਰੇ। ਕਦੀ ਆ ਜਾਓ, ਕਦੀ ਚਲ ਜਾਓ, ਇਹ ਤੇ ਹੂਟੇ ਮਾਟਿਆਂ ਤੇ ਰਹਿ ਗਈ ਬਸ, ਕੰਮ ਪਤਾ ਨਹੀਂ ਕਦੋਂ ਕਰਨਾ ਵਾ। ਆ ਚੰਗਾ ਹੋਇਆ ਦਿਮਾਗ 'ਚ ਗੱਲ ਆ ਗਈ ਮੇਰੇ ਵੀ ਵਿਹੜਾ ਸਾਫ਼ ਕਰ ਜਾ। ਆ ਮੁੜ ਕੇ ਕੀ ਪਤਾ ਕੱਲ ਨੂੰ ਕੰਮ ਵਾਲੀ ਵੀ ਆਉਣੀ ਕਿ ਨਹੀਂ ਆਉਣੀ, ਮੈਂ ਮਗਰੋਂ ਕਿੱਥੋਂ ਇੰਨਾ ਗੰਦ ਹੂੰਝਣਾ ਵਾ। ਚੰਗਾ ਹੋਇਆ ਵੀ ਸੂਟਾਂ ਵੱਲੋਂ ਕਹਿ ਹੀ ਦਿੱਤਾ ਵਾ, ਮੈਂ ਕਿੱਥੇ ਰੱਖੀ ਜਾਵਾਂ ਇੰਨਾ ਗੰਦ ਇਕੱਠਾ ਕਰ ਕਰਕੇ। ਤੇ ਜੇ ਪਤਾ ਲੱਗਾ ਫੇਰ ਮੁੰਡੇ ਨੂੰ ਤੇ ਜਾ ਕੇ ਤੇ ਫੇਰ ਵੇਖੀਂ ਇਹਨੇ ਕੰਨ ਭਰ ਦੇਣੇ ਉਹਦੇ, ਤੇ ਉਹਨੇ ਫੇਰ ਕੁੜਕੁੜ ਕਰਨੋਂ ਨਹੀਂ ਹਟਣਾ। ਕੋਈ ਗੱਲ ਨਹੀਂ, ਆਪੇ ਸਾਂਭ ਲੂੰਗੀ ਮੈਂ। ਏ ਦਲਜੀਤ, ਘੁੱਟ ਚਾਹ ਬਣਾ ਲਿਆ ਪੁੱਤ। ਚੱਲ ਘੜੀ ਲੰਮੇ ਪੈਨੀ ਆ।
ਆ ਸੈਰਸ।
ਵੀਰ, ਇਕੱਲੇ ਬੈਠੇ ਰਹੇ ਇੱਥੇ।
ਉਹ ਇਕੱਲੇ ਹੀ ਬਹਿਣਾ ਵਾ, ਤੂੰ ਤੇ ਮਾਮਾ ਲਾਗੇ ਬਹਿੰਦਾ ਨਹੀਂ ਹੁਣ। ਕਿੱਥੇ ਰਹਿਣਾ ਅੱਜ ਕੱਲ?
ਉਹ ਰਹਿਣਾ ਰੂਹਣਾ ਕੀ ਆ?
ਹਾਂ।
ਮੈਂ ਤੁਹਾਡੇ ਨਾਲ ਗੁੱਸੇ ਆ।
ਗੁੱਸੇ?
ਆਹੋ।
ਗੁੱਸੇ ਕਿਹੜੀ ਗੱਲ ਤੋਂ ਆ?
ਉਦੋਂ ਦੇ ਆਪਣੇ ਸਹੁਰੇ ਗਏ ਸੀਗੇ।
ਅੱਛਾ, ਉਹ ਗੱਲ
ਤੇ ਮੈਨੂੰ ਕਿਸੇ ਨੇ ਸੂਲਾ ਨਹੀਂ ਮਾਰੀ ਤੇ।
ਤੂੰ ਘਰੇ ਸੀਗਾ?
ਆਪੇ ਜੀ ਤਿਆਰ ਹੋ ਕੇ ਚਲ ਗਏ ਨਾ।
ਮਾਮਾ ਆਪ ਆਪਣੇ ਯਾਰ ਨਾਲ ਚਲ ਗਿਆ ਕਾਲਜ, ਹੈਂ? ਤੈਨੂੰ ਪਤਾ ਹੈਗਾ ਜਾਣਾ ਵਾ।
ਨਾ ਕਿਸੇ ਨੇ ਦੱਸਿਆ, ਨਾ ਕਿਸੇ ਨੇ ਫੋਨ ਕੀਤਾ।
ਕਿਉਂ, ਤੈਨੂੰ ਮੰਮੀ ਨੇ ਦੱਸਿਆ ਨਹੀਂ?
ਉਹ ਨਾ, ਮੈਨੂੰ ਕਿਹਨੇ ਦੱਸਿਆ ਵਾ, ਤਾਂ ਤੇ ਮੈਂ ਔਖਾ ਹੋਇਆ ਇਸ ਗੱਲੋਂ।
ਯਾਰ, ਮੈਨੂੰ ਨਹੀਂ ਪਤਾ ਫਿਰ।
ਉਹ ਮੈਂ ਵੀ ਵੇਖ ਆਉਂਦਾ।
ਉਹ ਮੈਨੂੰ ਕਹਿੰਦੇ ਵੀ ਉਹਦੇ ਯਾਰ ਦਾ ਕੋਈ ਪ੍ਰੋਗਰਾਮ ਆ ਤੇ ਨਾਲੇ ਉਹ ਕਾਲਜ ਹੋਣਗੇ ਤੇ ਨਾਲੇ ਪ੍ਰੋਗਰਾਮ ਵੇਖ ਆਊਗਾ। ਮੈਨੂੰ ਕੀ ਪਤਾ, ਤੈਨੂੰ ਦੱਸਿਆ ਹੀ ਨਹੀਂ ਆ।
ਉਹ ਚੱਲ ਵੀਰ, ਕਦੇ ਹੁਣ ਜਾਏਗਾ ਨਾ ਮਿਲਣ ਮੁਲਣ ਤੇ ਲੈ ਜਾਈਂ ਮੈਨੂੰ ਨਾਲ, ਠੀਕ ਆ?
ਕੋਈ ਨਹੀਂ, ਤੈਨੂੰ ਨਹੀਂ ਖੜਨਾ, ਕਿਹਨੂੰ ਖੜਨਾ?
ਆਹੋ।
ਉਹ ਨਾਲੇ ਤੈਨੂੰ ਮੰਮੀ ਵਾਂਗੂ ਪਸੰਦ ਆ ਜਾਣਗੇ ਮੇਰੇ ਸਹੁਰੇ।
ਉਹ ਭਰਾ, ਜਿੱਥੇ ਤੇਰੀ ਪਸੰਦ ਉੱਥੇ ਮੇਰੀ ਪਸੰਦ ਵਾ, ਹੈ ਉੱਥੇ ਕਿਹੜਾ ਕੋਈ ਵੀ ਕੀ ਗੱਲ ਵਾ।
ਉਹ ਸੈਰਸ ਵੇਖ, ਤੇਰੇ ਤੋਂ ਕਿਹੜੀ ਗੱਲ ਦਾ ਲੁਕਾਅ ਵਾ?
ਹਾਂ ਹਾਂ।
ਉਦੋਂ ਮੰਮੀ ਨੇ ਤੇ ਭੂਆ ਨੇ ਚੰਗੀ ਰੱਜ ਕੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਉੱਥੇ।
ਓਏ ਭੂਆ ਤਾਂ ਤੁਹਾਨੂੰ ਨਾਲ ਖੜਨੀ ਨਹੀਂ ਚਾਹੀਦੀ ਤੁਹਾਨੂੰ।
ਉਹ ਯਾਰ ਇੱਕੋ ਤੇ ਭੂਆ ਵਾ, ਜੇ ਉਹਨੂੰ ਨਾ ਖੜੀਏ ਤੇ ਕਿਹਨੂੰ ਖੜੀਏ ਫਿਰ ਨਾਲ? ਇਹ ਤੇ ਹੁਣ ਆਪਣੀ ਉਹਨਾਂ ਦੀ ਸੈਂਸ ਚਾਹੀਦੀ ਆ ਨਾ
ਉਹ ਤੁਹਾਨੂੰ ਪਤਾ ਭੂਆ ਲੱਭਦੀ ਆਪਣੇ ਵਰਗਾ ਸਟੈਂਡਰਡ ਬੰਦਾ ਕੋਈ ਹੈ, ਸਾਰੇ ਇੱਕੋ ਜਿਹੇ ਥੋੜੀ ਹੁੰਦੇ ਆ।
ਯਾਰ। ਸਟੈਂਡਰਡ ਹੁਣ ਅਗਲਾ ਕੋਈ ਦਿਲੋਂ ਚਾਅ ਕਰ ਲੈ, ਇੰਨਾ ਬੜਾ ਹੁੰਦਾ ਵਾ, ਠੀਕ ਆ।
ਆਹੋ, ਅਗਲਾ ਕੋਈ ਜਾਂਦੇ ਨੂੰ ਚਾਹ ਪਾਣੀ ਵਧੀਆ ਰੋਟੀ ਪਾਣੀ ਖਵਾ ਦੇ ਤੇ ਇਹ ਤੋਂ ਚੰਗਾ ਕੀ ਹੋਰ ਕੀ ਹੁੰਦਾ ਵਾ।
ਤੇ ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਅਗਲਿਆਂ ਨੂੰ ਨਾ ਸੁਣਦਾ ਹੋਊਗਾ।
ਓਏ ਮਾੜੀ ਗੱਲ ਵਾ, ਏਦਾਂ ਨਹੀਂ ਕਰਨਾ ਚਾਹੀਦਾ। ਚੱਲ ਜੇ ਅਗਲੇ ਮਾੜੇ ਮੋਟੇ ਆਪਣੇ ਘਰ ਥੋੜੇ ਬਹੁਤੇ ਠੀਕ ਠਾਕ ਵਾ ਤੇ ਕਿਹੜੀ ਗੱਲ ਵਾ ਇਹ ਗੱਲ 'ਚ ਹੈ।
ਚੱਲ ਛੱਡ, ਜੇ ਉੱਥੋਂ ਇਦਾਂ ਆ ਗਏ ਸੀ ਨਾ ਤੇ ਅੱਜ ਮੰਮੀ ਡੈਡੀ ਨਾਲ ਘਰੇ ਡੇ ਹੀ ਗੱਲ ਕਰਨ ਫੇਰ, ਤੇ ਦਲਜੀਤ ਦੇ ਕੰਨੀ ਪੈ ਗਈ।
ਹੂੰ।
ਲਾਗੇ ਮੰਮੀ ਨੂੰ ਦੱਸਿਆ ਵੀ ਦਲਜੀਤ ਨੇ ਸੁਣੀ ਆ ਗੱਲ, ਠੀਕ ਆ।
ਹੂੰ।
ਪਰ ਇਹ ਗੱਲਾਂ ਬਣਦੀਆਂ ਤੈਨੂੰ ਮੈਂ ਦੱਸ, ਨਵੀਂ ਨਵੀਂ ਅਜੇ ਵਿਆਹੀ ਆਈ ਆ, ਆਹ ਗੱਲਾਂ ਤੇ ਕੰਨੀ ਪੈਣੀ।
ਉਹ ਇਹ ਤੇ ਗੱਲਾਂ ਮਾੜੀਆਂ ਵਾ, ਜੋ ਕੁ ਹੋਣਾ ਉਹ ਤੇ ਹੋ ਗਿਆ ਵਾ। ਹੈਂ, ਭਾਬੀ ਏਡੀ ਚੰਗੀ ਆ, ਸਭ ਕੁਝ ਟਾਈਮ ਨਾਲ ਮਿਲਣ ਡਿਆ ਵਾ, ਤੇ ਜੇ ਫੇਰ ਵੀ ਨਾ ਚੰਗੀ ਗੱਲ ਉਹ ਮਾੜੀ ਗੱਲ ਹੀ ਆ ਨਾ ਫੇਰ ਇਹ।
ਨਹੀਂ, ਇਹਨਾਂ ਨੇ ਉਹਦੀ ਅਮੀਰੀ ਕੀ ਕਰਨੀ ਆ, ਦੱਸਣਾ ਮੈਨੂੰ।
ਉਹ ਅਮੀਰੀ ਗਰੀਬੀ ਨੂੰ ਕੀ ਕਰਨਾ ਸੀ, ਚੱਟਣਾ ਵਾ।
ਹੈਂ, ਜੇ ਉਹ ਗਰੀਬ ਆ ਤੇ ਇਹਨਾਂ ਨੇ ਕੁਝ ਦੇਣਾ ਵਾ ਉਹਨਾਂ ਨੂੰ?
ਹੂੰ, ਨਹੀਂ ਗੱਲ ਮਾੜੀ ਆ।
ਦੱਸ ਮੈਨੂੰ, ਠੀਕ ਆ।
ਉਹ ਚੱਲ ਵੀਰ, ਆਪੇ ਜਿਉਂ ਜਿਉਂ ਟਾਈਮ ਲੰਘਦਾ ਗਿਆ ਨਾ ਕੰਮ ਠੀਕ ਹੋ ਜਾਣਾ ਵਾ। ਤੇ ਮੈਨੂੰ ਇਹ ਦੱਸੋ ਵੀ ਉਹਨਾਂ ਨੇ ਆਉਣਾ ਕਿੱਦਣ ਹੁਣ, ਫੇਰਾ ਪੂਰਾ ਪਾਉਣ ਘਰੇ ਆਉਂਦੇ ਆ?
ਯਾਰ ਪ੍ਰੋਗਰਾਮ ਬਣਨਾ ਉਹ ਦਿਹਾੜੀ ਡੰਗ 'ਚ ਆ ਜਾਣਾ ਉਹਨਾਂ ਨੇ, ਤੇ ਮੈਨੂੰ ਤੇ ਇਹ ਟੈਨਸ਼ਨ ਪਈ ਆ ਆਉਂਦਿਆਂ ਨੂੰ ਕੋਈ ਗੱਲ ਸਵਾਦ ਦੀ ਕਰ ਦੇਣ ਘਰ ਦੇ।
ਅੱਛਾ, ਤੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਦੇਣਾ ਵਾ
ਉਹ ਯਾਰ ਮੈਂ ਤਾਂ ਸਮਝਾਇਆ ਹੀ ਆ, ਤੂੰ ਵੀ ਛੇੜੀ ਹਾਂ ਮਾੜੀ ਜੀ ਗੱਲ ਆਪਣੇ ਤੌਰ ਤੇ।
ਵੀ ਕੋਈ ਨਾ ਮਾੜੀ ਗੱਲ ਨਾ ਕਰੇ ਉਹਨਾਂ ਲਾਗੇ।
ਉਹ ਮੇਰਾ ਨਾਂ ਨਾ ਲਵੀਂ, ਆਪਣੇ ਤੌਰ ਤੇ ਮੰਮੀ ਨਾਲ ਗੱਲ ਕਰੀ।
ਉਹ ਨਹੀਂ ਨਹੀਂ, ਆਪਣੇ ਮੈਂ ਤੌਰ, ਓਏ ਆਪਣੇ ਤੌਰ ਤੇ ਕਰੂੰਗਾ ਮੈਂ, ਕੋਈ ਗੱਲ ਨਹੀਂ।
ਤੇ ਨਾਲੇ ਬਿੜਕ ਲਾਈ ਕਿ ਭੂਆ ਨੂੰ ਤਾਂ ਨਹੀਂ ਸਾਦੇ ਫਿਰਦੇ ਉਦਣ।
ਇਹੋ ਮੈਨੂੰ ਡਰ ਵਾ ਨਾ ਮੰਮੀ ਨੇ ਨਾ।
ਉਹ ਐ ਪਤਾ ਕੀ ਗੱਲ ਆ, ਘਰ ਗਿਆ ਤੇ ਜਿਹੜੀ ਗੱਲ ਹੋ ਗਈ ਹੋ ਗਈ, ਤੇ ਜੇ ਆਇਆਂ ਦੀ ਬੇਇੱਜ਼ਤੀ ਹੋਈ ਤੇ ਫਿਰ ਬਹੁਤ ਮਾੜੀ ਗੱਲ ਹੋ ਗਈ ਏ।
ਹੋਰ ਕੀ, ਘਰ ਸੱਦ ਕੇ ਅਗਲੇ ਕਹਿਣਾ ਬੇਇੱਜ਼ਤੀ ਕੀਤੀ ਆ।
ਯਾਰ ਬੇਇੱਜ਼ਤੀ ਉਹ ਕਿਉਂ ਕਰਾਉਣ ਹੈਂ? ਉਹਨਾਂ ਨੇ ਕਿਹੜਾ ਆਪ ਭੇਜੀ ਆ, ਇਹਨਾਂ ਨੇ ਮੰਗ ਕੇ ਰਿਸ਼ਤਾ ਲਿਆ ਵਾ।
ਹੂੰ। ਉਹ ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦਾ ਮੰਮੀ ਡੈਡੀ ਦਵਾ ਨਾਲ ਗੱਲ ਚੰਗੀ ਤਰ੍ਹਾਂ ਭਾਲ ਕੇ।
ਜਾਂ ਤੇ ਨਾ ਉਹਨਾਂ ਨੇ ਧੱਕੇ ਨਾਲ ਕਰਤਾ, ਇਹਨਾਂ ਨੇ ਮੰਗ ਕੇ ਲਿਆ, ਮਾਮੇ ਨੇ ਕਿਹਾ ਤੇ ਇਹਨਾਂ ਨੇ ਕੀਤਾ, ਠੀਕ ਆ।
ਆਹੋ, ਚਲੋ ਕੋਈ ਨਹੀਂ,
ਤੇ ਮਾੜੀ ਜੀ ਗੱਲ ਆਪ ਕਰੀ ਹੁਣ ਜਾ ਕੇ ਮੰਮੀ ਨਾਲ, ਤੇ ਭੂਆ ਦੀ ਜ਼ਰੂਰ ਬਿੜਕ ਲਵੀਂ, ਕਿਉਂ ਜੇ ਭੂਆ ਆਈ ਨਾ ਤੇ ਫਿਰ ਕੰਮ ਉਹਨੇ ਖਰਾਬ ਕਰਨਾ ਹੀ ਕਰਨਾ, 100% ਵਾ।
ਆਹ ਮੈਂ ਕਰ ਲੈਣਾ ਵਾ, ਉਹ ਕਰ ਲੈਣਾ ਆਹੋ, ਕੋਈ ਨਹੀਂ ਕੋਈ ਨਹੀਂ। ਤੇ ਜਿੱਦਣ ਆਉਣਗੇ ਨਾ ਤਾਂ ਰੱਜ ਕੇ ਸੇਵਾ ਕਰਨੀ ਸਾਰਿਆਂ ਦੀ।
ਉਹ ਯਾਰ ਪਹਿਲਾਂ ਮੰਮੀ ਨਾਲ ਸਲਾਹ ਕਰ ਲਾ, ਤੇ ਜਿੱਦਾਂ ਕਰਨੀ ਹੋਊ ਕਰ ਲਈ, ਮੈਨੂੰ ਤਾਂ ਨਹੀਂ ਕੋਈ ਸਮਝ ਆਉਂਦੀ ਹੁਣ।
ਮੈਂ ਕੋਈ ਨਹੀਂ, ਹੁਣੇ ਮੈਂ ਆਇਆ ਗੱਲ ਕਰਕੇ ਯਾਰ।
ਲੈ ਦੱਸ, ਸੈਰਸ ਨੂੰ ਕਿਸੇ ਨੇ ਦੱਸਿਆ ਹੀ ਨਹੀਂ, ਤੇ ਮੈਂ ਹੀ ਗੱਲ ਕਰ ਲੈਂਦਾ, ਇਹਨਾਂ ਨਾਲ ਲੈ ਜਾਂਦਾ।
ਉਹ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ।
ਹਾਂਜੀ।
ਪ੍ਰਾਹੁਣੇ ਆਉਣਾ ਵਾ ਤੇ ਕੋਈ ਸੇਵਾ ਵਿੱਚ ਕਸਰ ਨਹੀਂ ਚਾਹੀਦੀ, ਚੰਗਾ?
ਹਾਂ।
ਉਹਨਾਂ ਵੇਲਾ ਕਾੜੀ ਸਾਡੀ ਸੇਵਾ ਕੀਤੀ ਉਦੋਂ।
ਲੈ ਦੱਸ। ਨਾ ਜਿਹੜੀ ਉਹਨਾਂ ਸੇਵਾ ਕੀਤੀ ਸੀਗੀ, ਉਹਨਾਂ ਕੁ ਤੇ ਮੇਰੇ ਘਰ ਰੋਜ਼ ਹੁੰਦਾ ਰਹਿੰਦਾ ਹੈ। ਸੇਵਾ ਕੀਤੀ ਸੀ, ਸੇਵਾ ਕੀਤੀ ਸੀਗੀ, ਸਿਰ ਚੁੱਕਣੇ ਲਿਆ ਘਰ ਸਾਰਾ ਬਸ। ਪਤਾ ਨੀ ਹੱਦ ਹੋ ਗਈ ਤੁਹਾਡੇ ਵਾਲੀ। ਤੇ ਸੇਵਾ ਉਹਨਾਂ ਦੀ ਬਥੇਰੀ ਕਰ ਲੈਣੀ ਆ, ਤੁਸੀਂ ਹਾਂ ਗੱਲ ਦੀ ਫਿਕਰ ਨਾ ਕਰੋ। ਗੱਲਾਂ ਕਰ।
ਉਹ ਮੇਰੇ ਕਹਿਣ ਦਾ ਮਤਲਬ ਵੀ ਨੱਕ ਬੁੱਲ੍ਹ ਨਾ ਵੱਟੀ।
ਹਾਏ ਹਾਏ, ਤੁਸੀਂ ਤਾਂ ਹੈ ਹੋ ਮੇਰਾ ਮਸ਼ਹੂਰ ਕੀਤਾ ਵਾ, ਨੱਕ ਬੁੱਲ ਨਾ ਵੱਟੀ, ਉਹਨੂੰ ਨਾ ਕਹੀ ਉਹਨੂੰ। ਮੈਂ ਕਾਹਤੋਂ ਨੱਕ ਬੁੱਲ ਵੱਟਣੇ ਉਹਨਾਂ ਨੂੰ?
ਉਹ ਤੇਰਾ ਸੁਭਾਅ ਏਦਾਂ ਦਾ ਮੈਨੂੰ ਪਤਾ ਵਾ।
ਕੀ ਗੱਲਾਂ ਕਰੀ ਜਾਂਦੇ ਡੈਡੀ, ਪਰਾਂ ਹੋਇਆ ਮਾਸਾ।
ਉਹ ਆ ਪੁੱਤ ਆਵੇ ਮੇਰਾ ਜਵਾਨਾ ਆਵੇ।
ਗੱਲਾਂ ਕਾਹਦੀਆਂ ਕਰਨੀਆਂ ਵਾ?
ਉਹ ਕਹਿੰਦੇ ਘਰ ਵੀ ਬਹਿ ਜਾ ਕਰ 10 ਮਿੰਟ।
ਮਾਂ ਪਿਓ ਲਾਗੇ ਬਹਿ ਜਾਂਦਾ।
ਘਰੇ ਸੀਗਾ ਮੈਂ ਤਾਂ ਨਾਲ ਨਾਰਾਜ਼ ਹਾਂ ਦੋਵਾਂ ਨਾਲ।
ਕਿਉਂ, ਅਸੀਂ ਕੀ ਮਾੜਾ ਕਰਤਾ ਤੇਰਾ?
ਉਦੋਂ ਦੇ ਵੀਰ ਦੇ ਸਹੁਰੇ ਗਏ ਤੇ ਮੈਨੂੰ ਕਹਿੰਦਾ ਸੁਲਾ ਨਹੀਂ ਮਾਰੀ।
ਲੈ ਦੱਸ, ਸਲਾਹ ਨੀ ਮਾਰੀ ਨਾ, ਉੱਥੇ ਜਾ ਕੇ ਤੂੰ ਗੋਹੇ ਦੀ ਬੋਈ ਸੁੰਘਣੀ ਸੀਗੀ ਹੈ? ਆਉਣਾ ਉਹਨਾਂ ਨੇ, ਪਾਣੀ ਘੁੱਟ ਘੁੱਟ ਜੱਫੀਆਂ, ਜਿਹੜਾ ਨਿੱਘ ਲੈਣਾ ਉਹ ਇੱਥੇ ਘਰੇ ਲੱਲੀ।
ਕਿਹੜੀ ਗੋਹੇ ਦੀ ਬੋ ਸੁੰਘਣੀ ਐ? ਤੁਸੀਂ ਗੋਹੇ ਦੀ ਬੋ ਸੁੰਘ ਕੇ ਆਏ ਜੇ, ਬੰਦਾ ਪੁੱਛੇ।
ਤੇ ਹੋਰ ਕੀ ਕਰਕੇ ਆਏ ਉੱਥੇ? ਰੂੜੀ ਤੇ ਬਹਿ ਕੇ ਰੋਟੀ ਖਾਣ ਨੂੰ ਕਹੇ ਤੇ ਖਾਧੀ ਜਾਂਦੀ ਆ? ਉਹ ਹਿਸਾਬ ਲਾ ਲਾ ਤੂੰ, ਉਹ ਕੁਛ ਸੀਗਾ।
ਤੇਰੀ ਮਾਂ ਦਾ ਨਾ ਦਿਮਾਗ ਖਰਾਬ ਹੋ ਗਿਆ।
ਸਹੁਰੇ ਜਾਣਾ ਸੀ ਤੂੰ।
ਮੇਰੀ ਗੱਲ ਸੁਣ ਸਾਇਰਸ, ਉਹ ਥੋੜੇ ਆ ਬੰਦੇ ਮਾਤੜ, ਜਗ੍ਹਾ ਥੋੜੀ ਜਿਹੀ ਲਾਗੇ ਡੰਗਰ ਬੱਧੇ ਇਹਨਾਂ ਨੇ, ਇਹਦਾ ਕਿਹੜਾ ਵੀ ਕੁਰਸੀਆਂ ਦੇ ਉੱਤੇ ਬੱਧੇ ਆ ਗਏ ਇਹਨਾਂ ਨੇ।
ਉਹ ਸਿਰ ਤੇ ਬੱਧੇ ਸੀਗੇ, ਕੁਰਸੀਆਂ ਤੇ ਨਹੀਂ ਬੱਧੇ।
ਫੇਰ ਕੀ ਹੋ ਗਿਆ ਮੰਮੀ, ਜੇ ਥੋੜੇ ਬਹੁਤੇ ਮਾਤੜਾ ਵਿਚਾਰੇ ਅਗਲੇ ਤੇ, ਹੈ ਆਖਰ ਆ ਗਈ ਕਿਸੇ ਗੱਲ ਦੀ।
ਆਹ। ਚੱਲ ਐਡਾ ਹਿਰਖ ਮਨਾਉਣ ਵਾਲੀ ਕਿਹੜੀ ਗੱਲ ਵਾ? ਜੇ ਤੇਰਾ ਵੀ ਜੀ ਕਰਦਾ ਬੋ ਸੁੰਘਣ ਨੂੰ ਤਾਂ ਆਪਣੇ ਵੀਰ ਨਾਲ ਕਿਤੇ ਚੱਲ ਜੀ, ਮਾਰ ਆਈਂ ਗੇੜਾ।
ਉਹ ਚੱਲ ਜੂੰਗਾ।
ਹਾਂ, ਮਾਰ ਆਈਂ ਗੇੜਾ।
ਮੈਨੂੰ ਬੋ ਨਾਲ ਕੋਈ ਚੱਕਰ ਨਹੀਂਗਾ।
ਤੇ ਹੁਣ ਉੱਥੇ ਕਿਹੜੇ ਜਿੰਦੇ ਵੱਜ ਗਏ ਆ?
ਇਹ ਮੈਨੂੰ ਦੱਸੋ ਭੂਆ ਨੂੰ ਖਾਣ ਵਾਲੀ ਕਿਹੜੀ ਗੱਲ ਸੀ ਉੱਥੇ ਨਾਲ?
ਮੈਂ ਕਿਹੜਾ ਭੂਆ ਨੂੰ ਸੱਦਾ ਦਿੱਤਾ, ਆਪਣੇ ਪਿਓ ਨੂੰ ਪੁੱਛ।
ਮੇਰੀ ਗੱਲ ਸੁਣ, ਤੇਰੀ ਮਾਂ ਤੇ ਤੇਰੀ ਭੂਆ ਦੀ ਜ਼ਬਾਨ ਹੀ ਨਹੀਂ ਹੈ ਨਾ, ਮੁੱਢੀ ਤੇ ਰੱਖ ਕੇ ਟੁਕਣ ਵਾਲੀਆਂ ਹੀ ਆ।
ਨਾ।
ਸਹੀ ਗੱਲ ਵਾ।
ਆਹੋ, ਮੈਂ ਚੰਗਾ ਕਰਦਾ ਨਾ ਉਹਨੂੰ ਸੰਨੀ ਤੇ ਦਲਜੀਤ ਦੋਵਾਂ ਨੂੰ ਘੱਲਦਾ ਉੱਥੇ।
ਤੇ ਭੈਣ ਤੇ ਤੁਹਾਡੀ ਆ।
ਕੋਈ ਗੱਲ ਨਹੀਂ ਹੋਣੀ।
ਨਹੀਂ, ਸਗੋਂ ਤੁਸੀਂ ਗਏ ਹੌਸਲਾ ਦੇ ਕੇ ਆਉਂਦੇ ਨੇ ਦੋਵਾਂ ਜਣਿਆਂ ਨੂੰ।
ਹਾਂ।
ਹੈ?
ਨਾ ਕਾਹਦਾ ਹੌਸਲਾ ਦੇਣਾ ਸੀਗਾ? ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਉਹਨਾਂ ਚਾਹ ਪਾਣੀ ਮਾੜਾ ਪਿਆ ਲਿਆ ਜਾਂ ਕਿੱਦਾਂ ਵਾ, ਉਹ ਕਮ ਸੇ ਕਮ ਉਹ ਚੌਣਾ ਬਿਠਾ ਲਿਆ ਸਿਰ ਤੇ ਚੜਾ ਕੇ, ਉਹ ਬਾਹਰ ਕੱਢ ਦਿੰਦੇ ਗੇਟੋਂ, ਤੇ ਚੱਲ ਉਹਨੇ ਨਾਲ ਚੰਗਾ ਲੱਗਣ ਡਿਆ ਪੈਣਾ ਸੀਗਾ। ਤੇ ਚੱਲ ਜੇ ਬੰਦੇ ਦੇ ਘਰ ਗਰੀਬੀ ਹੈ ਤਾਂ ਅਕਲ ਤੇ ਚਾਹੀਦੀ ਨਾ ਥੋੜੀ ਬਹੁਤੀ, ਉਹ ਵੀ ਹੈ ਨਹੀਂ ਆ।
ਓਏ ਮੰਮੀ, ਉਹ ਕਈਆਂ ਨੂੰ ਇੰਨੀ ਸਮਝ ਨਹੀਂ ਹੁੰਦੀ। ਠੀਕ ਆ ਨਾ?
ਉਹ ਤੇ ਗੱਲ ਵਾ।
ਤੇ ਕੋਈ ਗੱਲ ਨਹੀਂ, ਜੇ ਉਹ ਨਹੀਂ ਪਾ ਤੇ ਅਗਲੀ ਵਾਰੀ ਕਰ ਲੈਣਗੇ ਵਾਧਾ ਘਾਟਾ।
ਤੇਰਾ ਪਿਓ ਕਹਿਣਾ ਵੀ ਸੇਵਾ ਦੀ ਕਮੀ ਨਾ ਛੱਡੀ। ਮੈਂ ਕਿਹਾ ਵੀ ਜਿਹੜੀ ਉਹਨਾਂ ਸੇਵਾ ਕੀਤੀ, ਉਹਨਾਂ ਤੇ ਮੇਰੇ ਘਰ ਰੋਜ਼ ਬਣਦਾ ਵਾ।
ਪਤਾ ਗੱਲ ਕੀ ਸਾਇਰਸ, ਆਂਦੇ ਨੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ।
ਹਾਂ।
ਉਹਨਾਂ ਦੇ ਘਰ ਦੇ ਹਾਲਾਤ ਇਦਾਂ ਦੇ ਆ, ਦਿਮਾਗ ਵੀ ਵਿਚਾਰਿਆਂ ਦੇ ਉਦੋਂ ਹੋਏ ਨਾ।
ਆਹੋ, ਓਦਾਂ ਦੇ ਹੋਏ ਦਿਮਾਗ।
ਉਹ ਜਿਹੜੇ ਵਿਚਾਰੇ ਕੋਲ ਪੈਸੇ ਚਾਰ ਆਉਣੇ, ਗੱਲਾਂ ਵੀ ਉਹਨੂੰ ਆਉਂਦੀਆਂ ਵਾ।
ਬਸ ਬਸ।
ਠੀਕ ਆ ਨਾ?
ਹੂੰ।
ਤੇ ਕਿਸੇ ਦੀ ਗਰੀਬੀ ਦਾ ਨਾ ਇਦਾਂ ਨਹੀਂ ਕਰੀਦਾ ਹੁੰਦਾ, ਮਜ਼ਾਕ ਨਹੀਂ ਉਡਾਈਦਾ ਹੁੰਦਾ ਬਹੁਤਾ।
ਵੇ ਮੈਂ ਮਜ਼ਾਕ ਨਹੀਂ ਉਡਾਉਂਦੀ, ਮੈਂ ਸਿਰਫ ਇੰਨਾ ਕਹਿੰਦੀ ਵੀ ਚੱਲ ਗਰੀਬੀ ਤੋਂ ਰੱਬ ਦੇ ਹੱਥ ਵਸ ਵਾ, ਹੈ ਤੇ ਆੜੀ ਅਕਲ ਵਾ ਥਾਂ ਕੂੜੇ ਸਾਫ਼ ਕਰਨ ਦੀ, ਇਹ ਤਾਂ ਆਪਣੇ ਹੱਥ ਹੀ ਆ ਨਾ।
ਹਾਂ।
ਉਹ ਸਫਾਈ ਤੇ ਕੀਤੀ ਇਹਨਾਂ ਨੇ।
ਆਹ।
ਆਹ ਡੰਗਰ ਥੋੜੇ ਜਿਹੇ ਪਰੇ ਬੱਧੇ ਸੀ।
ਆਹੋ।
ਚੱਲ ਨਾ ਦਿਮਾਗ ਕੰਮ ਕੀਤਾ ਹੋਊਗਾ, ਹੋ ਸਕਦਾ ਨਾ ਉਹ ਜਗ੍ਹਾ ਘੱਟ ਹੋਵੇ।
ਤੇ ਚੱਲ ਜੇ ਉਹ ਸੂਟੜੀਆਂ ਦਿੱਤੀਆਂ ਤਾਂ ਉਹ ਮੱਥੇ ਮੜਤਾ, ਉਹੀ ਚੱਜ ਦੇ ਛੱਡਦੇ ਨਾ ਹੀ ਦਿੰਦੇ, ਕਿਹੜਾ ਮੰਗਿਆ ਸੀ।
ਹਾਂ, ਜਿਹੜੀ ਗੱਲ ਵਾ ਨਾ, ਇਹ ਦੁਬਾਰਾ ਨਾ ਗੱਲ ਕਰਦੀ।
ਜਿੰਨਾ ਕੁ ਉਹਨਾਂ ਕੋ ਹੋਇਆ ਨਾ ਮੰਮੀ, ਓਨਾ ਕੁ ਉਹਨਾਂ ਕਰਤਾ ਵਾ। ਠੀਕ ਵਾ ਨਾ?
ਉਹ ਚੱਲ ਚੁੱਪ ਕਰੋ।
ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਹਾਂ, ਭੁੱਖਿਆਂ ਵਾਲੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ, ਚੰਗਾ।
ਤੁਸੀਂ ਤੇ ਪਿਓ ਪੁੱਤ ਜਿਹੜੇ ਨਾ
ਆਪ ਤਾਂ ਕਦੀ ਕੋਈ ਲਿਆ ਹੀ ਨਾ ਪਾਇਆ ਤੁਸੀਂ, ਹੈਂ?
ਨਹੀਂ, ਇਹ ਗੱਲਾਂ ਬੜੀ ਕਰਦੀ ਉਹ ਗਰੀਬ ਗਰੀਬ ਆ।
ਵੀ ਆਪਣੇ ਮੇਰੀ ਗੱਲ
ਭੁੱਖਿਆਂ ਵਾਲੀਆਂ ਗੱਲਾਂ ਤਾਂ ਆਪ ਨਹੀਂ ਕਰਦੀ।
ਉਹ ਸੂਟ ਆਏ ਨਾ ਸਮਾ ਕੇ ਤੇ ਪਾਉਣੇ ਸਾਰਿਆਂ, ਠੀਕ ਆ?
ਵੇ ਤੂੰ ਸਵਾ ਲਈ, ਮੈਂ ਤਾਂ ਨਹੀਂ ਸਵਾਉਂਦੀ ਉਹ।
ਜੋ ਪਾਇਆ ਉੱਥੋਂ। ਸਵਾਉਣੇ ਕਿਉਂ ਨਹੀਂ?
ਤੇਰੀ ਭੂਆ ਵੀ ਛੱਡ ਗਈ ਇੱਥੇ ਹੀ, ਉਹ ਆਂਦੀ ਮੈਂ ਨਹੀਂ ਸਵਾਉਣਾ।
ਓਏ ਭੂਆ ਜੀ ਨੇ ਗੱਲਾਂ ਦੀ ਛੱਡ ਹੀ ਦਓ।
ਆਹੋ, ਤੇ ਮੈਂ ਹੁਣ ਸਾਰੇ ਸੂਟ ਸਵਾ ਸਵਾ ਪਾਈ ਜਾਣੇ, ਉਹ ਮੇਰੇ ਕੋਲ ਨੀ ਸਵਾਏ ਜਾਂਦੇ।
ਠੀਕ ਆ ਨਾ?
ਚੱਲ ਚੱਲ ਰਹਿਣ ਦੇ, ਤੂੰ ਨਾ ਪਾਈ।
ਏਦਾਂ ਕਰੋ, ਉਹਨਾਂ ਨੇ ਆਉਣਾ ਮੇਰੇ ਹਿਸਾਬ ਨਾਲ ਹੁਣ ਕਿਸੇ ਦਿਨ।
ਕੱਲ ਹੀ ਆਉਣਾ ਵਾ ਕਿ ਕਿਸੇ ਦਿਨ ਕੀ ਆ?
ਘਰੇ ਆਉਣਾ ਵਾ?
ਆਹੋ।
ਤੇ ਡੈਡੀ, ਸੇਵਾ ਯਾਰ ਰੱਜ ਕੇ ਕਰਨੀ ਆਪਾਂ।
ਉਹ ਮੇਰੀ ਗੱਲ ਸੁਣੋ, ਜੋ ਲਿਆਉਣਾ ਨਾ ਤੂੰ ਤਾਂ ਸਨੀ ਨੇ ਕਰਨਾ ਵਾ, ਮੇਰੇ ਕੋਲ ਪੈਸੇ ਲੈ ਜਾਓ, ਜੋ ਤੁਹਾਨੂੰ ਚੰਗਾ ਲੱਗਦਾ ਨਾ ਉਹ ਲੈ ਆਇਓ ਤੁਸੀਂ।
ਨਾ ਇੱਥੇ ਜੰਜ ਆਉਣੀ ਆ, ਹੈਂ? ਕਿੰਨੇ ਕੁ ਜਾਣੇ ਆਉਣੇ? ਮੈਨੂੰ ਹਾਂ।
ਤੂੰ ਆਪਣੀ ਜ਼ਬਾਨ ਬੰਦ ਰੱਖ।
ਦੋ ਤਿੰਨ ਤਰ੍ਹਾਂ ਦੇ ਪਕੌੜੇ ਕੱਢ ਲਾਂਗੇ, ਹੈਂ, ਨਾਲ ਰੋਟੀ ਪਾਣੀ ਵਧੀਆ ਖਵਾਲ ਦੇਣਾ, ਐਂਡ ਤੇ ਆਈਸਕ੍ਰੀਮ ਖਵਾਲ ਦਾਂਗੇ, ਹੋਰ ਕੀ ਹੁੰਦਾ ਵਾ?
ਬੱਲੇ ਬੱਲੇ, ਵੇਖ ਹੈ ਕਿਤੇ ਹੱਦ ਹੀ ਹੋਈ, ਕਿਤੇ ਆਈਸਕ੍ਰੀਮਾਂ ਤੱਕ ਪਹੁੰਚਣ ਡਏ ਆ।
ਹੈਂ?
ਨਾ ਉਹਨਾਂ ਨੂੰ ਆਈਸਕ੍ਰੀਮਾਂ ਖਵਾਲ ਕੇ ਕੱਢਿਆ ਸੀਗਾ, ਉਹਨਾਂ ਦੇ ਤਾਂ ਬਣਦੀਆਂ ਸੀਗੀਆਂ।
ਹੈਂ?
ਮੇਰੀ ਗੱਲ ਸੁਣ ਲਾ, ਤੂੰ ਇਦਾਂ ਗੱਲਾਂ ਕਰਦੀ, ਇਹਨਾਂ ਕਦੀ ਵੇਖਿਆ ਨਹੀਂ ਹੁੰਦਾ ਕੁਝ।
ਲੈ, ਮੈਂ ਤਾਂ ਸਭ ਕੁਝ ਵੇਖਿਆ ਵਾ, ਤਾਂ ਹੀ ਤੇ ਗੱਲਾਂ ਕਰਨ ਡਈ ਆ ਵੀ ਉਹਨਾਂ ਨੂੰ ਕੀ ਪਤਾ ਆਈਸਕ੍ਰੀਮਾਂ ਦਾ ਹੈ। ਆਈਸਕ੍ਰੀਮਾਂ ਖਵਾਲ ਦਾਂਗੇ ਬਾਅਦ ਚ, ਅਗਲਾ ਕਹਿਣਾ ਠੰਡ ਗੋਡੇ ਗੋਡੇ ਤੁਹਾਡੇ ਗਲੇ ਬਿਠਾ ਤੇ।
ਉਹ ਮੰਮੀ ਹੁਣ ਜੋ ਕੋ ਹੈਗਾ ਵਾ ਨਾ ਉਹ ਕੋ ਰਹਿਣਾ ਵਾ, ਠੀਕ ਆ ਨਾ, ਕੋ ਬਦਲ ਨੀ ਗਾ ਜਾਣਾ।
ਵੇ ਇਹੋ ਗੱਲ ਦਾ ਪਛਤਾਵਾ
ਆਹੋ।
ਮੇਰੀ ਗੱਲ ਸੁਣ, ਜਿਹੜੇ ਤੇਰੀ ਮਾਂ ਕੰਮ ਕਰਦੀ ਹੈ ਨਾ, ਸਨੀ ਨੂੰ ਪਤਾ ਲੱਗੂਗਾ, ਉਹਦੇ ਦਿਲ ਤੇ ਕੀ ਬੀਤੂਗੀ, ਅਗਲੇ ਦਾ ਮਨ ਹੀ ਚੁੱਕਿਆ ਜਾਣਾ ਨਾ।
ਵਾ ਕਿਤੇ ਮੈਂ ਪਹਿਲਾਂ ਵੇਖ ਲੈਂਦੀ ਜਾ ਕੇ। ਉਹ ਸਨੀ ਨੂੰ ਸਭ ਕੁਝ ਪਤਾ ਲੱਗਦਾ ਵਾ। ਉਹ ਜਿਹੜੀ ਤੁਸੀਂ ਬੜੀ ਚੰਗੀ ਬਣਾਈ ਆ ਨਾ ਆ ਦਲਜੀਤ ਨੂੰ, ਏਦਾਂ ਨਾ ਕਹੀਂ, ਓਦਾਂ ਨਾ ਕਹੀਂ, ਉਹ ਨਾ ਸਾਰੇ ਉਹਦੇ ਕੰਨ ਭਰਦੀ ਆ।
ਉਹ ਮੁੰਡਾ ਖੁਸ਼ ਵਾ ਮੇਰਾ, ਮੈਂ ਵੇਖਿਆ ਵਾ, ਮੈਂ ਤੇ ਮੂੰਹ ਵੱਲ ਵੇਖ ਲੈਣਾ ਵਾ।
ਉਹ ਨਿੱਕੀਆਂ ਨਿੱਕੀਆਂ ਗੱਲਾਂ ਦੱਸਦੀ ਉਹਨੂੰ। ਹਾਂ।
ਉਹ ਚੱਲ ਮੰਮੀ, ਤੂੰ ਬਹੁਤੀਆਂ ਗੱਲਾਂ ਨਾ ਕਰਿਆ ਕਰ, ਠੀਕ ਵਾ ਨਾ?
ਕਰਦੀ ਗੱਲਾਂ, ਤੈਨੂੰ ਆਦਤ ਵਾ।
ਉਹ ਤੁਹਾਨੂੰ ਤਾਂ ਪਿਓ ਪੁੱਤ ਨੂੰ ਮੇਰੇ ਗੱਲਾਂ ਚੁੱਭਦੀਆਂ ਵਾ। ਤੇ ਗੱਲ ਸੁਣ ਲਓ ਮੇਰੀ, ਆ ਹੂਟੇ ਮਾਟੇ ਜੇ ਹੁਣ ਖਤਮ ਕਰੋ। ਆ ਹੁਣ ਲੈ ਕੇ ਜਾਂਦੇ ਆ ਨਾ, ਉਹਨਾਂ ਨੂੰ ਕਹੋ ਵੀ ਹੁਣ ਬਸ, ਹੁਣ ਕਿਤੇ ਜੀ ਕਰਿਆ ਕਰੂ ਕਿਤੇ ਮਹੀਨੇ ਦੋ ਹੀ ਮਹੀਨੇ ਤੇ ਮੁੰਡਾ ਜਾ ਕੇ ਤੇ ਮਿਲਾ ਲਿਆ ਕਰੂਗਾ ਦਿਨੇ ਦਿਨੇ।
ਨਹੀਂ
ਤੂੰ ਮੇਰੀ ਗੱਲ ਸੁਣ, ਜਾ ਕੇ
ਆਹ
ਉਹਨਾਂ ਨੂੰ ਉੱਡ ਗਈ।
ਨਾ ਰਸੋਈ ਸਮਾਨ ਵੇਖ ਕਿਹੜਾ ਕਿਹੜਾ ਲਿਆਉਣ ਵਾਲਾ ਵਾ, ਗੱਲਾਂ ਕਰ ਬੋਲੀਆਂ।
ਆਹੋ।
ਸਮਾਨ ਵੇਖ ਜਾ ਕੇ।
ਜਾ ਜਾ,
ਆ ਸਮਾਨ ਮੇਰੇ ਘਰ ਸਾਰਾ ਹੀ ਹੁੰਦਾ ਵਾ, ਕਦੀ ਮੁੱਕਾ ਨਹੀਂ ਕੋਈ ਵੀ।
ਤੁਰਦੀ ਬਣ ਜਾ ਕੇ।
ਆਹੋ, ਤੁਰਦੇ ਬਣ ਜਾ ਕੇ।
ਆਹ
ਹਾਂ, ਤੁਸੀਂ ਕੋਈ ਹੋਰ ਸਲਾਹ ਕਰ ਲਓ, ਕੋਈ ਆਈਸਕ੍ਰੀਮਾਂ ਤੇ ਕੋਈ ਹੋਰ ਬਰਫੀਆਂ ਸ਼ਰਫੀਆਂ ਕਰ ਲਓ ਕੋਈ ਚਾਰ ਪੰਜ।
ਕਰ ਲਾਂਗੇ ਆਪਾਂ ਸਲਾਹਾਂ ਜਿਹੜੀਆਂ ਕਰਨੀਆਂ ਵਾ।
ਆਹ।
ਇਦਾਂ ਕਰਕੇ ਨਾ ਸਨੀ ਦਾ ਮਨ ਚੁੱਕਦੀ ਆ, ਅਗਲੇ ਨਿਆਣੇ ਦੇ ਦਿਲ ਤੇ ਪ੍ਰਭਾਵ ਪਊਗਾ ਹਨਾ, ਨਵਾਂ ਨਵਾਂ ਦੇ ਕੰਮ ਹਰਾ ਜੇ।
ਹੂੰ। ਓਏ ਆਹੋ ਵੀ ਹੁਣ ਤੀ ਤੇ ਕਰਦਾ ਮੰਮੀ ਦੀ ਪੂਰੀ ਵੀਰ ਤੇ ਮੁੜ ਕੇ ਕਰਨੋਂ ਹਟ ਜਾਊ, ਚੰਗੀ ਲੱਗੂ ਮੰਮੀ ਫਿਰ।
ਆਹ ਇਹੋ ਗੱਲ ਵਾ ਨਾ, ਮੁੜ ਕੇ ਕਹਿੰਦੀਆਂ ਨਵਾਂ ਪੁੱਛਦੀਆਂ ਨਹੀਂ ਗੀਆਂ, ਜਿਹੜੇ ਕਰਤੂਤਾਂ ਆਪ ਨਹੀਂ ਚੰਗੀਆਂ ਕਰਨੀਆਂ, ਪੁੱਛਣਾ ਕਿੰਨੇ।
ਆਹ ਵੀ ਗੱਲ ਹੈਗੀ ਆ।
ਆਹੋ, ਬੰਦਾ ਪਿਆਰ ਦੇ ਨਾਲ ਰਵੇ।
ਚੱਲ ਏਦਾਂ ਵਾ, ਮੈਂ ਵੀਰ ਨਾਲ ਕਰਕੇ ਨਾ ਸਲਾਹ ਕੀ ਲਿਆਉਣਾ ਲੂਣਾ ਵਾ, ਤੁਸੀਂ ਪੈਸੇ ਦੇ ਫਿਰ ਆਪਾਂ ਜਾ ਕੇ ਲੈ ਆਵਾਂਗੇ।
ਕੋਈ ਕੋਈ ਨਹੀਂ ਦੱਸਦੇ ਮੈਨੂੰ, ਤੇ ਆਪਣੀ ਮਾਂ ਨੂੰ ਕਹਿ ਕੇ ਸਮਾਨ ਲਿਖ ਦੇ ਜਿਹੜਾ ਘਰ ਹੈ ਨਹੀਂਗਾ ਨਾ, ਤੇ ਆਪਣੀ ਭਾਬੀ ਨੂੰ ਕਹਿ ਦੀ।
ਆਹ ਓਏ ਮਾਂ ਨੇ ਸਮਾਨ ਸਮੂਨ ਨਹੀਂ ਲਿਖਣਾ, ਭਾਬੀ ਕੋਲ ਸਮਾਨ ਲਿਖਾ ਦੇਣਾ ਵਾ।
ਚੱਲ ਉਹਨੂੰ ਕਹਦੀ ਚੰਗਾ ਤੇ ਲਿਖਾ ਦੇ ਆਹ ਚਲੋ ਠੀਕ ਆ, ਕਰਦੇ ਆ ਤਿਆਰੀ ਫਿਰ।
ਆਹ ਮੈਂ ਕਹਿ ਦੂੰਗਾ। ਚਲੋ ਠੀਕ ਜੇ।